ਮੈਨੂੰ 4-5 ਦਿਨ ਪਹਿਲਾਂ ਇਹਨਾਂ ਨੇ ਸਪੇਨ ਤੋਂ ਧੋਖੇ ਨਾਲ ਲਿਆਏ ਇਹਨਾਂ ਨਾਲ ਤੇ ਆ ਨਾਲ ਹੀ ਆੰਦੇ ਹੋਏ ਇਹਨਾਂ ਨੇ ਆਪਣੀ ਮਾਸਤੀ ਨੂੰ ਮੇਰਾ ਪਾਸਪੋਰਟ ਮੇਰੀ ਰੈਜ਼ਿਡੈਂਸੀ ਦਿੱਤੀ ਧੋਖੇ ਨਾਲ ਮੈਨੂੰ ਦੱਸਿਆ ਨਹੀਂ ਕਿ ਦਿੱਤੀ ਹੋਈ ਆ ਅੱਜ ਆਪਣੇ ਮਾਪਿਓ ਬੁਲਾਏ ਨੇ ਤੇ ਅੱਜ ਸਾਰੇ ਹੀ ਫਰਾਰ ਹੋ ਗਏ ਨੇ ਹੈਨਾ ਤੇ ਉੱਤੋਂ ਦੀ ਮੈਨੂੰ ਕਹਿੰਦੇ ਹੁਣ ਤਲਾਕ ਦੋ ਤੇ ਮੈਂ ਮੁੰਡੇ ਨੂੰ ਤਲਾਕ ਨਹੀਂ ਦੇਣਾ ਚਾਹੁੰਦੀ ਇਹਦੇ ਮਾਪੇ ਜਾਣ ਬੁੱਝ ਕੇ ਸਾਡਾ ਤਲਾਕ ਦਵਾਣਾ ਚਾਹੁੰਦੇ ਨੇ ਹੁਣ ਜਾਣ ਬੁੱਝ ਕੇ 12ਵੀਂ ਸਪੇਨ ਵੀ ਇਹਨਾਂ ਨੇ ਵੀ ਨਾ ਕਈ ਵਾਰੀ ਮਾਰਕੁੱਟ ਕੀਤੀ ਆ ਈਵਨ ਤੋਂ 5 ਨੰਬਰ ਅਸੀਂ ਬਿਲਡ ਇੱਕ ਬਿਲਡਿੰਗ ਚ ਰਹਿੰਦੇ ਆ ਪੰਜਵੇਂ ਮਾਰਲੇ ਤੇ ਪੰਜਵੇਂ ਮਾਰਲੇ ਤੇ ਜਿਹੜੇ ਲੋਕੀ ਆਗੇ ਔਰ ਮੈਨੂੰ ਲੈ ਕੇ ਵੀ ਗਏ ਸੀ ਉਹਨਾਂ ਨੇ ਬਚਾਇਆ ਵੀ ਸੀ ਇੱਕ ਵਾਰੀ ਮੈਨੂੰ ਉਹਨਾਂ ਨੇ ਇਹਦੋਂ ਕਿਹਾ ਸੀ ਪੁਲਿਸ ਕੰਪਲੇਂਟ ਕਰ ਹਾਂਜੀ ਇੰਦਰ ਕੁਮਾਰ ਬਦਾਵਨ ਕੁਮਾਰ ਬਦਾਵਨ ਕੁਮਾਰ ਬਦਾਵਨ ਅੱਛਾ ਗੜਾ ਜੀ ਹਾਂਜੀ ਤੇ ਪਰ ਮੈਨੂੰ ਨਹੀਂ ਪਤਾ ਸੀ ਇਹਨਾਂ ਨੇ ਮੇਨੂੰ ਇਦਾਂ ਕਰਨੀ ਕਿ ਮੇਰਾ ਸਾਰਾ ਕੁਝ ਲੈ ਕੇ ਆਪ ਦੌੜ ਜਾਨਾ ਕੀ ਕੁਝ ਲੈ ਗਏ ਤੁਹਾਡਾ ਮੇਰਾ ਪਾਸਪੋਰਟ ਮੇਰੀ ਰੈਜ਼ਿਡੈਂਸੀ ਲੈ ਕੇ ਦੌੜ ਗਏ ਨੇ ਕੀ ਨਾਂ ਬੇਟਾ ਤੁਹਾਡਾ ਮੈਨੂੰ ਰਾਦਾ ਤੇ ਤੁਹਾਡੇ ਹਸਬੰਦ ਦਾ ਕੀ ਨਾਮ ਹੈ 인ਦਰ ਕੁਮਾਰ ਬਦਾਵਨ ਕੁਮਾਰ ਤੇ ਇਥੇ ਬਤਨ ਪਾਰਕ ਸਟੇਟ ਕਿਦਾਂ ਬੁੱਢੇ ਘਰ ਆਪਾਂ ਘਾਰੇ ਸੀ ਜਿੱਦੀ ਘਾਰੇ ਮੈਂ ਹਾਂਜੀ ਮੇਰੇ ਸੌਰਿਆ ਦਾ ਘਰ ਹੈ ਸੌਰਿਆ ਦਾ ਹਾਂਜੀ ਸੌਰੇ ਇਥੇ ਰਹਿੰਦੇ ਨੇ ਤੁਹਾਡੇ ਹਾਂਜੀ ਨਹੀਂ ਉਹ ਵੀ ਸਪੇਨ ਹੀ ਰਹਿੰਦੇ ਨੇ ਸਾਰੇ ਸਾਰੇ ਮੇਰੀ ਨਾਨਾਨ ਸਾਰਾ ਇਕੱਠੇ ਰਹਿੰਦੇ ਨੇ ਉੱਥੇ ਨਨਾਨੇ ਵੀ ਮੈਨੂੰ ਇੱਕ ਅੱਧੀ ਵਾਰੀ ਮਾਰਕੋਟ ਕੀਤੀ ਆ ਤੇ ਤੁਹਾਨੂੰ ਦੱਸ ਰਹੀ ਆ ਕਿ ਉਹ ਪੰਜੇ ਮਾਲਿਆ ਲੈਣਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੇਰੀ ਹੈਲਪ ਕਰ ਦਨੇ ਜੇ ਤੂੰ ਚਾਹਨੀ ਹੈ ਜੇ ਤੂੰ ਚਾਹਨੀ ਕਿ ਕਿਉਂਕਿ ਉਦੋਂ ਮੇਰੇ ਕੋਈ ਕਾਗਜ਼ ਨਹੀਂ ਸੀ ਕਿ ਇਹਨਾਂ ਨੇ ਮੈਨੂੰ ਧਮਕੀ ਦਿੱਤੀ ਜੇ ਤੈਨੂੰ ਪਾ ਤੂੰ ਇਦਾਂ ਕੁਝ ਕਰੇਂਗੀ ਤਾਂ ਪਤਾ ਨਹੀਂ ਤੇਰੇ ਕਾਗਜ਼ ਖੋ ਗਏ ਕੋਸ਼ਿਸ਼ ਵੀ ਨਹੀਂ ਤੈਨੂੰ ਦਵਾਣੇ ਉਦੋਂ ਵੀ ਇਹਨਾਂ ਨੇ ਇਦਾਂ ਹੀ ਮੈਨ ਨਾਲ ਕੀਤਾ ਸੀਗਾ ਮੈਂ ਉਹਦਾ ਉਹ ਪੰਜੇ ਮਾਲਿਆ ਲੈਣ ਨੂੰ ਪਤਾ ਹੈ ਉਹਦਾ ਸਪੈਨਿਸ਼ ਬੋਲਦੇ ਇੱਕ ਉਹਨਾਂ ਦਾ ਬੇਟਾ ਹੈਗਾ ਉਹ ਇੰਗਲਿਸ਼ ਬੋਲ ਲੈਂਦਾ ਵਾ ਉਹਨੇ ਮੈਨੂੰ ਵੀ ਉਦੋਂ ਵੀ ਉਹਨਾਂ ਨੇ ਕਿਹਾ ਸੀ ਕਿ ਅ ਇੰਦਰ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਕਹਿੰਦੇ ਕਿ ਨਹੀਂ ਅਸੀਂ ਮਤਲਬ ਜਾਣ ਬੁੱਝ ਕੇ ਮੈਨੂੰ ਇਦਾਂ ਕਰਦੇ ਪਏ ਸੀ ਕਿ ਪੇਪਰ ਉਪਰ ਲੈ ਲਓ ਕਿ ਫਿਰ ਇਹਨਾਂ ਨੇ ਮੈਨੂੰ ਪਿਟਾ ਲਿਆ ਫਿਰ ਵੀ ਇਹਨਾਂ ਨੇ ਮੈਨੂੰ ਹੁਣ ਤੂੰ ਹੁਣ ਦੁਬਾਰਾ ਇਦਾਂ ਕਰਦੇ ਪਏ ਨੇ ਮਤਲਬ ਤੁਹਾਡੇ ਉਸੇ ਉਥੇ ਵੀ ਪੁਲਿਸ ਤੋਂ ਬਲੇਟ ਪੁਲਿਸ ਕੰਪਲੇਂਟ ਮੈਂ ਨਹੀਂ ਕੀਤੀ ਸੀ ਮੈਂ ਕਿਹਾ ਚਲੋ ਕੀ ਹੈ ਵੀ ਮੈਂ ਤਾਂ ਆਪਣਾ ਘਰ ਬਸਾਨ ਕਰਕੇ ਨਹੀਂ ਕੀਤੀ ਸੀ ਪਰ ਇਹਨਾਂ ਨੇ ਮੈਨੂੰ ਫਿਰ ਇਦਾਂ ਕੀਤਾ ਇੱਥੇ ਆ ਕੇ ਵੀ ਕਿੰਨੇ ਸਾਲ ਹੋਏ ਤੁਹਾਡੀ ਸ਼ਾਦੀ ਨੂੰ ਦੋ ਸਾਲ ਹੋ ਚੁਕੇ ਬੱਚੇ ਆ ਵੀ ਤੁਹਾਡੇ ਨਹੀਂ ਹਲੇ ਬੱਚਾ ਨਹੀਂ ਹੈਗਾ ਬੱਚੇ ਕਰਕੇ ਵੀ ਬੜਾ ਟਾਰਚਰ ਕਰਦੇ ਨੇ ਕਿ ਤੇਰੇ ਬੱਚਾ ਕਿਉਂ ਨਹੀਂ ਹੁੰਦਾ ਪਿਆ ਜੇ ਚਬੜੇਗਾ ਸਭ ਜਿੱਸਰਾਂ ਦਾ ਉੱਥੇ ਮਾਰਿਆ ਕੁੱਤਿਆਂ ਹਾਂਜੀ ਉੱਥੇ ਸ਼ਹਿਰ ਤੇ ਉੱਥੇ ਪੁਲਿਸ ਉੱਕੀ ਜਦ ਜਿਆ ਸੀ ਨਾ ਪਾਰਕ ਕੰਪਲੇਨ ਨਹੀਂ ਪਾਈ ਨਹੀਂ ਹੈ ਉੱਥੇ ਉੱਥੇ ਦੇ ਕਾਨੂੰਨ ਇਦਾਂ ਦੇ ਜੀ ਆਪਾਂ ਉੱਥੇ ਕੰਪਲੇਨਟ ਪਹਿਲਾਂ ਪਾਉਂਦੇ ਤੇ ਮੇਰੇ ਸੁਣੀ ਨਹੀਂ ਜਾਣੀ ਸੀ ਕਿਉਂਕਿ ਮੁੰਡਾ ਜਿਹੜਾ ਹੈਗਾ ਸਿਟੀਜ਼ਨ ਹੈਗਾ ਉੱਥੇ ਦਾ ਪਾਸਪੋਰਟ ਹੈਗਾ ਮੇਰੀ ਹਾਂਜੀ ਉੱਥੇ ਆਪਾਂ ਗੱਲ ਹਾਂਜੀ ਮੇਰੇ ਕੋਲ ਉਹ ਨਹੀਂ ਸੀਗੀ ਉਸ ਟਾਈਮ ਨਹੀਂ ਸੀਗੀ ਹੁਣ ਆਈ ਆ ਹਾਂਜੀ ਅੱਜ ਜੇ ਤੁਸੀਂ ਇੱਥੇ ਕਿਦਾਂ ਪਹੁੰਚ ਗਏ ਤੁਸੀਂ ਧੋਖੇ ਨਾਲ ਆ ਗਏ ਹਾਂਜੀ ਇੰਡੀਆ ਤੋਂ ਓਖੇ ਨਾਲ ਲੈ ਕੇ ਆਏ 5 ਦਿਨ ਪਹਿਲਾਂ ਤੇ ਮੈਨੂੰ ਇਹਨਾਂ ਨੇ ਕੁਝ ਨਹੀਂ ਦੱਸਿਆ ਕਹਿੰਦੇ ਅਸੀਂ ਘੁੰਮਣ ਜਾਣੇ ਹਾਂ ਹਾਂਜੀ ਕਹਿੰਦੇ 10-15 ਦਿਨ ਜਾਣੇ ਘੁੰਮਣ ਤੇ ਫੇ ਆ ਜਾਾਂਗੇ ਹਾਂਜੀ ਤੇ ਫਿਰ ਇੱਥੇ ਲੈ ਕੇ ਆਏ ਨੇ ਅੱਜ ਇਹਨਾਂ ਦੇ ਮਾਪਿਓ ਆਏ ਨੇ ਤੇ ਅੱਜ ਇਹਨਾਂ ਦੇ ਮਾਪਿਓ ਆਏ ਆ ਪਗ ਕਹਿੰਦੇ ਤਲਾਕ ਦੇਣਾ ਠੀਕ ਹੈ ਤੇ ਨਾਲੇ ਦਾ ਗਰਦੇ ਪਏ ਨੇ ਹੁਣ ਚਲੇਗੇ ਭੱਜ ਵੀ ਗਏ ਨੇ ਮੇਰਾ ਪਾਸਪੋਰਟ ਰੈ residenc ਲੈ ਕੇ ਹਾਂਜੀ ਜੇ ਤੁਹਾਨੂੰ ਹੋਰ ਕੋਈ ਪਰੇਸ਼ਾਨੀ ਕਿਸੇ ਪਾਸੇ ਹੁੰਦੀ ਹੈ ਹਾਂਜੀ ਇਹਨਾਂ ਨੇ ਮੈਨੂੰ ਬੱਚਾ ਤਾਂ ਵੀ ਬਹੁਤ ਟਰਟਚਰ ਕੀਤਾ ਹਾਤੇ ਬੱਚਾ ਕਿਉਂ ਨਹੀਂ ਹੁੰਦਾ ਮੇਰਾ ਸਹੁਰਾ ਮੈਨੂੰ ਬੜਾ ਟਰਟਚਰ ਕਰਦਾ ਕਹਿੰਦਾ ਹਾਂਜੀ ਬੇਟਾ ਬੱਚਾ ਹੋਣਾ ਹੁੰਦਾ ਇੱਕ ਬੂੰਦ ਨਾ ਹੋ ਜਾਂਦਾ ਇਹ ਗੱਲ ਮੇਰੇ ਸਹੁਰਾ ਉਹੀ ਮੈਂ ਕਹਿ ਰਹੀ ਕਿ ਇਹ ਵਰਡ ਸਹੁਰਾ ਸਾਹਿਬ ਦੇ ਗਾਲੀਆਂ ਇੱਕ ਦਿੱਤੀ ਸਹੇ ਤੁਸੀਂ ਮੰਨੋਗੇ ਇੱਕ ਚੀਜ਼ ਨਹੀਂ ਲਈ ਉਹਨਾਂ ਨੇ ਮੈਂ ਤੁਸੀਂ ਮੈਨੂੰ ਇਸੇ ਪਤਨ ਇੱਕ ਚੀਜ਼ ਅਸੀਂ ਤੁਹਾਨੂੰ ਕਿੰਨਾ ਬੁਰਾ ਲੱਗਾ ਤੇ ਤੁਸੀਂ ਇਸ ਮੰਨੋਗੇ ਇਹਨਾਂ ਦਾ ਆਪਣਾ ਜੀਜਾ ਇੰਦਰ ਸਾਰੇ ਕੋਲ ਬੈਠੇ ਹੋਗੇ ਤੁਸੀਂ ਮੰਨੋਗੇ ਨਾਲੇ ਮੈਨੂੰ ਕੀ ਕੀ ਗੱਲਾਂ ਕਹੀਆਂ ਗਈਆਂ ਵਾ ਅੱਛਾ ਤੁਸੀਂ ਇਹ ਦੱਸੋ ਵੀ ਅੱਜ ਤੁਹਾਡੇ ਨਾਲ ਕੀ ਹੋਇਆ ਅੱਜ ਇਹ ਆਏ ਨੇ ਪਹਿਲਾਂ ਤੇ ਮੇਰੇ ਪਾਸ ਮੈਕ ਜੇ ਤੁਸੀਂ ਆਏ ਤੁਸੀਂ ਗੱਲ ਕਰਨ ਆਏ ਹੋ ਤੁਸੀਂ ਇਕੱਲੇ ਕਿਉਂ ਨਹੀਂ ਆਏ 15 ਵੀ ਬੰਦੇ ਕਿਉਂ ਲੈ ਕੇ ਆਏ ਹੋ ਕਿਉਂ ਲੈ ਕੇ ਆਏ ਹੋ ਬੰਦੇ ਹਾਂਜੀ ਕਹਿੰਦੇ ਅਸੀਂ ਗੱਲ ਕਰਨ ਲਈ ਆਏ ਸੀ ਨਾਲ ਗੱਡੀ 'ਚ ਬਦਵਾਸ਼ ਬਿਠਾਏ ਹੋਏ ਸੀ ਕਿਉਂ ਬਿਠਾਏ ਸੀ ਪਹਿਲਾਂ ਦੱਸੋ ਮਾਂ ਪਿਓ ਨੂੰ ਅੰਦਰ ਨਹੀਂ ਜਾਣ ਦਿੱਤਾ ਸਹਿ ਦੋ ਬੰਦੇ ਬਾਹਰ ਖੜੇ ਕੀਤੇ ਰਹੀ ਬਦਮਾਸ਼ ਦੋ ਗੱਡੀ 'ਚ ਬੈਠੇ ਸੀਗੇ ਤੇ ਜੁਲਾ ਆਪਣਾ ਸਮਾਨ ਇਹਨਾਂ ਨੇ ਕੁਝ ਨਹੀਂ ਕੱਢਿਆ ਐਦਾਂ ਹੀ ਚਲੇ ਗਏ ਨੇ ਐਦਾਂ ਹੀ ਆਏ ਉੱਥੇ ਬੈਠੇ ਚਲੇ ਗਏ ਨੇ ਤੇ ਨਪੂੜੀ ਵਾਲਾ ਉਹ ਦੁਨੋਸਤ ਇੰਤੂ ਕੇ ਜੀ ਮਾਸੀ ਦਾ ਕੀ ਨਾਮ ਅੰਜੂ ਸ਼ਿਕਾਇਤ ਇਹ ਦਿੱਤੀ ਆਪਣੇ ਕੀ ਨਾ ਆਪਣਾ ਅਨੁਰਾਦਾ ਅਨੁਰਾਦਾ ਨੇ ਹਾਂ ਜੀ ਆਪਣੇ ਪਤੀ ਦੇ ਖਿਲਾਫ ਵੀ ਮੈਂ ਉਸ ਪੇਨ ਤੋਂ ਬੁਲਾ ਗਏ ਮੈਨਾਂ ਧੋਖਾ ਕੀਤਾ ਵਾ ਅੱਛਾ ਜੀ ਤੇ ਪਾਸਪੋਰਟ ਤੇ ਹੋਰ ਜਿਹੜੇ ਪ੍ਰੂਫ ਆ ਫਾਚੇ ਨੇ ਉਹਨੇ ਆਪਣੀ ਮਾਸੀ ਨੂੰ ਦੇ ਦਿੱਤੇ ਆ ਤੇ ਹੁਣ ਉਹ ਹੁਣ ਜਿਹੜੇ ਵਾਪਸ ਸਪੇਨ ਜਾ ਰਹੇ ਹੀ ਨਾ ਭੱਜ ਗਏ ਨੇ ਸਾਡ ਨੂੰ ਨਹੀਂ ਪਤਾ ਕਿੱਥੇ ਗਏ ਨੇ ਆਪਣੇ ਹੀ ਰੋ ਭੱਜ ਗਏ ਬੇਟਾ ਕੋਈ ਗੱਲ ਨਹੀਂ ਇੱਕ ਮਿੰਟ ਤੁਸੀਂ ਹੌਸਲਾ ਥੋੜਾ ਰੱਖੋ ਨਾ ਤੁਸੀਂ ਦੋ ਮਿੰਟ ਹੌਸਲਾ ਤਾਂ ਰੱਖੋ ਨਾਲੇ ਹੌਲੀ ਗੱਲ ਕਰਿਆ ਕਰ ਜੋ ਹੁਣ ਹੈ ਜਿਹੜਾ ਹੌਸਲਾ ਰੱਖੋ ਆ ਕੰਪਲੇਂਟ ਇੱਕ ਤੋਂ ਲਿਖੀ ਆ ਇਹ ਉਸ ਨਾਲ ਹੌਸਲਾ ਹੌਣੇ ਜਾਨ ਗਏ। ਭਰਾ ਜੇ ਜਿਹੜੀ ਕੰਪਲੇਂਟ ਪਾੜੀ ਨਹੀਂ ਹੁੰਦੀ ਕਿ ਕਾਹ ਕੀ ਕਰਾਂਗੇ ਆਪਾਂ। ਹੋਰ ਮਰਾ ਜੀ ਬੋਲਿਓ ਨੀ ਥੋੜੀ ਸ਼ਰਮ ਜਲ ਇੱਕ ਮਿੰਟ ਮਰਾ ਜਨਨ ਦੁਆਰਾ ਕੰਪਲੇਂਟ ਕੰਪਲੇਂਟ ਦੇਖ ਲੈਂਦੇ ਹੋ ਮੈਨੂੰ। ਕਰ ਲੋ ਕਰ ਲੋ ਮੈਂ ਫੇ ਤੁਹਾਡੇ ਨਾਲ ਗੱਲ ਕਰਾਂਗੀ ਜੀ। ਕਰ ਪਰੀਤਨਗਰ ਆਪਾਂ ਤੁਹਾਡੇ ਉੱਤੇ ਕੀ ਆਪਣਾ ਮੈਟਰ ਪਰ ਮੜੇ ਥੋੜਾ ਜਿਹਾ ਬਰੀਫ ਕਰ ਦਿੰਦਾ ਮੈਂ ਨਿਕਲਾਂ ਸਿਰ ਕੀ ਨੀ ਜਾਣਕਾਰੀ ਹੈ ਇਹਦੀ ਜਾਣਕਾਰੀ ਇਹ ਹੈ ਵੀ ਇਹ ਲੜਕੀ ਜਿਹੜੀ ਹੈ ਆਪਣੇ ਪ੍ਰੀਤਨਗਰ ਦੀ ਰਹਿਣ ਵਾਲੀ ਹੈ ਹਾਂਜੀ ਇਹ ਪ੍ਰੀਤਨਗਰ ਦੀ ਰਹਿਣ ਵਾਲੀ ਹੈ ਤੇ ਇੱਥੇ 500 ਸਟੇਜ 'ਤੇ ਪਈ ਹੈ ਅੱਛਾ ਜੀ ਤੇ ਇਹਦੇ ਪਤੀ ਨੇ ਦਿਨ ਨੂੰ ਸਪੇਨ ਨੇ ਬੁਲਾਇਆ ਸਪੇਨ ਜਾ ਕੇ ਆਏ ਤੁਸੀਂ ਹਾਂਜੀ ਸਪੇਨ ਤੋਂ ਧੋਖੇ ਨਾਲ ਇੱਥੇ ਲੈ ਕੇ ਆਏ ਨੇ ਮੈਨੂੰ ਅੱਛਾ ਸਪੇਨ ਬੁਲਾ ਕੇ ਫਿਰ ਧੋਖਾ ਇੱਥੇ ਲੈ ਕੇ ਆਇਆ ਤੇ ਹੁਣ ਤੁਹਾਡਾ ਸਾਰਾ ਪਾਸਵਰਡ ਤੇ ਸਾਰਾ ਕੁਝ ਜਿਹੜਾ ਉਹਨਾਂ ਨੇ ਆਪਣੇ ਰਕਪੜੇ ਰੱਖ ਲਿਆ ਤੇ ਇੱਥੇ ਘਰ ਛੱਡ ਕੇ ਚਲੇ ਗਏ ਹਾਂਜੀ ਸਾਰਾ ਇਸ ਦੇ ਵਿੱਚ ਕੋਈ ਨਹੀਂ ਰਹਿੰਦਾ ਹੁਣ ਉਹਨਾਂ ਦੀ ਇੱਕ ਮਾਸੇ ਹੈਗੀ ਉਹ ਵੀ ਪਤਾ ਨਹੀਂ ਕਿੱਥੇ ਚ ਉਹ ਵੀ ਦੇਖ ਲਾਂਗੇ ਆਪਾਂ ਕੋ ਕਰਦੇ ਬੇਟਾ ਹਾਂ ੁੱਲਾ ਛੱਡ ਕੇ ਚਲੇ ਗਏ ਇਹ ਇਹ ਇਹਨਾਂ ਦਾ ਮੈਟਰ ਆ ਜੀ ਓਕੇ ਹਾਂਜੀ ਕੁੜੀ ਮਾਰ ਤੇ ਪੁੱਟਦੇ ਆ ਕੁੜੀ ਨੇ ਧੋਖਾ ਅੰਦਰ ਛੱਡ ਲਿਆ ਜੀ ਮੁੰਡੂ ਨੂੰ ਹਾਂਜੀ ਮੈਟ੍ਰੀਮੋਡ ਡਿਸਕੂਨਟ ਆਹ ਵਾਦ ਮੈਂ ਉਹ ਲੜਕੀ ਨਾਲ ਝਗੜਾ ਕਰਦੇ ਧੋਖੇ ਨਾਲ ਬੁਲਾ ਲਿਆ ਇਹਨੂੰ ਇੱਧਰ ओके okay. हां जी स्पेन ਤੋਂ ਤੇ ਹੁਣ ਆਪੋ ਇੱਥੇ ਛੱਡ ਕੇ ਸਾਰੇ ਚੱਲੇ ਗਏ ਤੇ ਹਸਬੰਦ ਜਿਹੜੇ ਕਿੱਥੇ ਰਹਿੰਦੇ ਆ? ਸਪੇਨ ਸਪੇਨ ਰਹਿੰਦਾ ਜੀ ਪਰਫੇਰ ਰਹਿੰਦੇ ਸਾਥੀ ਜੀ ਨੂੰ ਆਇਆ ਇੱਥੇ ਇੰਡੀਆ ਅੱਛਾ ਜੀ ਹਾਂ ਜੀ ਇਹ ਜਿਹੜੇ ਪਾਰਸ ਦੇ ਰਹਿੰਦੇ ਨੇ ਕਿੱਥੇ ਰਹਿੰਦੇ ਸੀ ਕਿੱਥੇ ਹਾਂ ਜੀ ਪਾਰਸ ਤੇ 500 ਸੀਟ ਹੈ ਹਾਂ ਜੀ ਓਕੇ ਤੇ ਐਸ ਆਈਓ ਤੁਸੀਂ ਕੀ ਫੀਲ ਕਰਦੇ ਹੋ ਬੜੇ ਤੁਸੀਂ ਵਧੀਆ ਕੰਮ ਬਲ ਅਫਸਰ ਹੋ ਬੜੇ ਬੜੇ ਵੱਡੇ ਵੱਡੇ ਮਸਲੇ ਹੱਲ ਕੀਤੇ ਦੇਖੋ ਜਿਉਂ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਹੋਊਗੀ ਆਪਾਂ ਕਰਾਂਗੇ ਜੀ ਬਿਲਕੁਲ ਹਾਂ ਜੀ ਕੀ ਗੱਲ ਨਾਲੀ ਜੀ ਸਾਡੇ ਕੋਲ ਆਇਆ ਦੇਖੋ ਉਹ ਉਸ ਦੇ ਕੋਲੋਂ ਤਾਂ ਹੀ ਆਉਂਦਾ ਜਦੋਂ ਕਿ ਦੁਖੀ ਹੁੰਦਾ ਜੀ ਜੀ ਤੇ ਜੇ ਅਸੀਂ ਨਾ ਇਹਨਾਂ ਨੂੰ ਇਨਸਾਫ਼ ਦਿੱਤਾ ਤਾਂ ਫਿਰ ਕੌਣ ਦੋਗਾ